ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਗੁਰੂ ਨਾਨਕ ਸਟੋਰ Maisar khana ਤੇ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਸ਼ਾਲਾਂ ਦੀ ਨਿਊ ਵੈਰਾਈਟੀ ਲੈ ਕੇ ਆਏ ਆ ਤੇ ਜਿਹੜੇ ਅੱਜ ਦੇ ਸ਼ਾਲ ਆਏ ਨੇ ਆਪਣੇ ਕੋਲੇ, ਬਹੁਤ ਹੀ ਕਲਾਸੀਕਲ ਸ਼ਾਲ ਆਏ ਨੇ, ਬਹੁਤ ਹੀ ਸੋਹਣੇ, ਤੇ ਆਪਾਂ ਸਾਰੇ ਸ਼ਾਲ ਜਿਹੜੇ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਦੇਣੇ ਨੇ। ਤੇ ਇਹ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ, ਸਾਰੇ ਜਣੇ ਰਲ ਕੇ ਦੇਖਣੀ ਹੈ। ਜੇ ਤੁਸੀਂ ਸਾਡੀ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ। ਤੇ ਆਪਾਂ ਨਵੇਂ ਨਵੇਂ ਆਰਟੀਕਲ ਲੈ ਕੇ ਆਉਂਦੇ ਆ ਤੇ ਜੇ ਨਾਲ ਦੀ ਨਾਲ ਆਪਾਂ ਲੋਕੇਸ਼ਨ ਦੱਸ ਦਿੰਦੇ ਆ। ਜਿਹੜੀ ਆਪਣੀ ਸ਼ਾਪ ਹੈ, District -Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਬਠਿੰਡਾ ਮਾਨਸਾ ਰੋਡ ਤੇ, ਉੱਥੇ ਆਪਣਾ ਸਟੋਰ ਹੈ ਗੁਰੂ ਨਾਨਕ ਸਟੋਰ ਕੱਪੜੇ ਦਾ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਆਰਟੀਕਲ ਲੈ ਕੇ ਆਏ ਆ ਤੇ ਅੱਜ ਦਾ ਜਿਹੜਾ ਆਰਟੀਕਲ ਆ ਆਪਾਂ ਲੈ ਕੇ ਆਏ ਆ, ਬਹੁਤ ਹੀ ਡਿਜੀਟਲ ਪ੍ਰਿੰਟਾਂ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ ਸ਼ਾਲ। ਸਾਰੇ ਸ਼ਾਲ ਜਿਹੜੇ ਹੈਗੇ ਅੱਜ ਦੇ ਆਪਾਂ ਕਲਾਸੀਕਲ ਲੈ ਕੇ ਆਏ ਆ। ਤੇ ਜੇ ਤੁਸੀਂ ਸਾਡੀ ਵੀਡੀਓ ਤੇ ਆਏ ਹੋ ਪਹਿਲੀ ਵਾਰ ਤਾਂ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ। ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ ਤੇ ਨਾਲ ਦੀ ਨਾਲ ਤੁਸੀਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਤੇ ਜਿਹੜਾ ਆਪਣਾ ਗੁਰੂ ਨਾਨਕ ਸਟੋਰ ਹੈ, ਮੈਂ ਲੋਕੇਸ਼ਨ ਦੱਸ ਦਿੰਦੀ ਹਾਂ, ਬਠਿੰਡਾ ਮਾਨਸਾ ਰੋਡ ਤੇ ਆਪਣਾ ਗੁਰੂ ਨਾਨਕ ਸਟੋਰ ਹੈ। ਉੱਥੇ ਜਿਹੜਾ ਆਪਣਾ ਕੱਪੜੇ ਦਾ ਜਿਹੜਾ ਤੁਹਾਨੂੰ ਰੇਟ ਵੀ ਬਹੁਤ ਜ਼ਿਆਦਾ ਸਾਡੇ ਕੋਲੋਂ ਵਾਜਬ ਮਿਲਣਗੇ। ਅਸੀਂ ਬਹੁਤ ਹੀ ਸੋਹਣੇ ਰੇਟਾਂ ਦੇ ਉੱਤੇ ਤੁਹਾਨੂੰ ਮਾਲ ਜਿਹੜਾ ਹੈਗਾ ਪ੍ਰੋਵਾਈਡ ਕਰਵਾਵਾਂਗੇ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਣੀ ਆ। ਅੱਜ ਦੇ ਮੇਰੇ ਸ਼ਾਲ ਆਏ ਆ ਬਹੁਤ ਸੋਹਣੇ। ਜਿਹੜਾ ਸ਼ਾਲ ਤੁਹਾਨੂੰ ਬਾਜ਼ਾਰ ਦੇ ਵਿੱਚੋਂ 700 ਤੋਂ 800 ਦੀ ਰੇਂਜ ਦੇ ਵਿੱਚ ਮਿਲੂਗਾ, ਉਹ ਆਪਾਂ ਤੁਹਾਨੂੰ ਬਹੁਤ ਹੀ ਵਾਜਬ ਰੇਟ ਦੇ ਵਿੱਚ ਦੇਵਾਂਗੇ। ਆਜੋ ਸਾਰੇ ਜਣੇ ਰਲ ਕੇ ਦੇਖਣੇ ਆ, ਬਹੁਤ ਸੋਹਣੇ ਸ਼ਾਲ ਹੈ ਤੇ ਸ਼ਾਲ ਵੀ ਆਪਾਂ ਤੁਹਾਨੂੰ ਦੇਵਾਂਗੇ ਖੁੱਲੇ ਸਾਈਜ਼ ਦੇ। ਤੇ ਆਪਾਂ ਤੁਸੀਂ ਨਾਲ ਦੀ ਨਾਲ ਵੀਡੀਓ ਦੇਖੀ ਜਾਣੀ ਹੈ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਕੋਲੋਂ ਸੂਟ ਜਿਹੜੇ ਸ਼ਾਲ ਹੈਗੇ ਨੇ ਇਹ ਬੁੱਕ ਕਰ ਸਕਦੇ ਹੋ। ਤੇ ਇਹ ਸ਼ਾਲ ਦਾ ਆਪਾਂ ਤੁਹਾਨੂੰ ਦੇਵਾਂਗੇ, ਟੂ ਸ਼ੇਡਡ ਸ਼ਾਲ ਦੇਵਾਂਗੇ, ਲਾਈਟ ਸ਼ੇਡ ਤੇ ਡਾਰਕ ਸ਼ੇਡ, ਇਹ ਦੋਨੇ ਪਾਸੇ। ਜਿਹੜਾ ਸੱਸ ਨੂੰਹ ਵਾਲਾ ਸ਼ਾਲ ਹੈ, ਇਹਨੂੰ ਤੁਸੀਂ ਕਿਸੇ ਪਾਸੇ ਲੈ ਸਕਦੇ ਹੋ। ਤੇ ਪਹਿਲਾ ਕਲਰ ਜਿਹੜਾ ਆਪਾਂ ਤੁਹਾਨੂੰ ਰੈੱਡ ਦੇ ਵਿੱਚ ਦੇਵਾਂਗੇ। ਕਲਰ ਸਾਰੇ ਸਾਈਜ਼ ਦੇ ਤੁਸੀਂ ਸ਼ਾਲ ਦੇ ਦੇਖ ਸਕਦੇ ਹੋ। ਇਹਨਾਂ ਦਾ ਜਿਹੜਾ ਸਾਈਜ਼ ਆ ਉਹ ਬਹੁਤ ਖੁੱਲਾ, ਚੌੜਾਈ ਤੇ ਲੰਬਾਈ ਦੇ ਵਿੱਚ ਆਪਾਂ ਖੁੱਲਾ ਸਾਈਜ਼ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਖੁੱਲੇ 2.5 2.5 ਮੀਟਰ ਦੇ ਤੁਹਾਨੂੰ ਸ਼ਾਲ ਜਿਹੜੇ ਮਿਲਣਗੇ ਤੇ ਰੇਟ ਦੇਵਾਂਗੇ ਆਪਾਂ ਸਾਰੇ ਸ਼ਾਲਾਂ ਦੇ 450 ਰੁਪਿਆ। 450 ਦੇ ਵਿੱਚ ਆਪਾਂ ਤੁਹਾਨੂੰ ਸ਼ਾਲ ਦੇਵਾਂਗੇ। ਮੈਂ ਸਾਰੇ ਸ਼ਾਲ ਓਪਨ ਕਰਕੇ ਦਿਖਾਉਂਗੀ, ਡਿਜ਼ਾਈਨਾਂ ਦਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਡਿਜ਼ਾਈਨ ਆ। ਤੁਸੀਂ ਸਭ ਤੋਂ ਪਹਿਲਾਂ ਤਾਂ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੁਸੀਂ ਕਲੋਜ਼ ਤੋਂ ਇਹਦੀ ਕੁਆਲਿਟੀ ਚੈੱਕ ਕਰੋ ਤੇ ਪਿਓਰ ਪਸ਼ਮੀਨੇ ਦਾ ਤੇ ਪਿਓਰ ਵੂਲਨ ਸ਼ਾਲ ਤੁਹਾਨੂੰ ਬਹੁਤ ਹੀ ਨਿੱਘਾ ਆਪਾਂ ਦੇਵਾਂਗੇ। ਤੇ ਇਹਦੇ ਕਲਰ ਤੁਸੀਂ ਦੇਖ ਸਕਦੇ ਹੋ, ਕਲਰ ਜਿਹੜੇ ਹੈਗੇ ਬਹੁਤ ਪਿਆਰੇ ਆ ਤੇ ਡਿਜ਼ਾਈਨ ਵੀ ਇਹਦੇ ਬਹੁਤ ਹੀ ਸੋਹਣੇ ਨੇਗੇ ਤੇ ਖੁੱਲੇ ਸਾਈਜ਼ ਦਾ ਆਪਾਂ ਸ਼ਾਲ ਜਿਹੜਾ ਤੁਹਾਨੂੰ ਦੇਵਾਂਗੇ। ਦੂਸਰਾ ਕਲਰ ਆਪਾਂ ਡਾਰਕ ਨੇਵੀ ਬਲੂ ਦੇ ਵਿੱਚ ਸੀ। ਸਾਰੇ ਮੈਂ ਸਿੰਗਲ ਸਿੰਗਲ ਖੋਲ ਕੇ ਤੁਹਾਨੂੰ ਸ਼ਾਲ ਦਿਖਾਉਂਗੀ। 450 ਦਾ ਸ਼ਾਲ ਤੁਹਾਨੂੰ ਦੇਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਵੈਰਾਈਟੀ ਆ ਜੂਗੀ 200 ਦੇ ਸ਼ਾਲਾਂ ਵਾਲੀ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਆਹ ਲਓ ਜੀ, ਸ਼ਾਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਆ ਸਾਰੇ ਨਿੱਘੇ ਨਿੱਘੇ ਸ਼ਾਲ। ਤੇ ਜਿਹੜਾ ਬਾਜ਼ਾਰ ਦੇ ਵਿੱਚੋਂ ਤੁਹਾਨੂੰ 7 ਤੋਂ 800 ਦੇ ਵਿੱਚ ਸ਼ਾਲ ਮਿਲੂਗਾ, ਉਹ ਸਿਰਫ ਆਪਾਂ ਤੁਹਾਨੂੰ ਦੇਵਾਂਗੇ 450 ਦਾ ਸ਼ਾਲ, ਬਹੁਤ ਵਧੀਆ ਕੁਆਲਿਟੀ ਦੇ ਨਾਲ। ਇਹ ਤੁਹਾਨੂੰ ਹਮੇਸ਼ਾ ਜਿਹੜੇ ਸਾਡੇ ਕਸਟਮਰ ਨੇ, ਉਹ ਹਮੇਸ਼ਾ ਸਾਡੇ ਕਸਟਮਰ ਜਾਣਦੇ ਨੇ ਵੀ ਆਪਣਾ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ ਹੁੰਦਾ। ਆਪਾਂ ਇੱਕ ਬੈਸਟ ਕੁਆਲਿਟੀ ਦੀ ਚੀਜ਼ ਜਦੋਂ ਵੀ ਲਿਆਉਂਦੇ ਆ ਤੇ ਬੈਸਟ ਕੁਆਲਿਟੀ ਦੀ ਚੀਜ਼ ਹੀ ਲਿਆਉਂਦੇ ਆ।
ਆਹ ਲਓ ਜੀ, ਇਹ ਵਾਲਾ ਕਲਰ ਸੀਗਾ ਮਲਟੀ ਸ਼ੇਡ, ਲਹਿਰੀਏ ਵਾਲਾ ਡਿਜ਼ਾਈਨ ਬਹੁਤ ਹੀ ਪਿਆਰਾ ਸੀ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਫੇਰ ਰੈੱਡ ਵਾਲਾ ਡਿਜ਼ਾਈਨ। ਮੈਂ ਤੁਹਾਨੂੰ ਖੋਲ ਕੇ ਫਟਾਫਟ ਓਪਨ ਕਰਕੇ ਸ਼ਾਲ ਦਿਖਾਈ ਜਾਊਂਗੀ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਇਸੇ ਨੰਬਰ ਦੇ ਉੱਤੇ ਤੁਸੀਂ ਸਾਨੂੰ WhatsApp ਤੇ ਫੋਟੋ ਭੇਜ ਕੇ ਸਾਡੇ ਕੋਲੋਂ ਬੁੱਕ ਕਰ ਸਕਦੇ ਹੋ, ਸਕਰੀਨਸ਼ਾਟ ਤੁਸੀਂ ਭੇਜ ਸਕਦੇ ਹੋ। ਆਹ ਲਓ ਜੀ, ਇਹ ਬਾਰਡਰ ਵਾਲਾ ਜਿਹੜਾ ਸ਼ਾਲ ਬਹੁਤ ਹੀ ਸੋਹਣਾ ਤੇ ਸਾਈਜ਼ ਇਹਨਾਂ ਦੇ ਬਹੁਤ ਹੀ ਪਿਆਰੇ ਨੇ। ਆਹ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ ਤੇ ਬਹੁਤ ਹੀ ਸੋਹਣਾ ਇਹਦਾ ਜਿਹੜਾ ਹੈਗਾ ਫਲਾਵਰ ਦੇ ਨਾਲ ਸਾਰਾ ਫੁਲਕਾਰੀ ਵਾਂਗੂ ਸ਼ਾਲ ਜਿਹੜਾ ਭਰਿਆ ਹੋਇਆ। ਸਿਰਫ ਰੇਂਜ ਰਹਿਣੀ ਹੈ 450। ਲਾਈਟ ਡਾਰਕ ਜਿਹੜੇ ਜਿਹੜੇ ਕਲਰ ਆਪਣੇ ਕੋਲੇ ਅਵੇਲੇਬਲ ਨੇ, ਮੈਂ ਸਾਰੇ ਕਲਰ ਤੁਹਾਨੂੰ ਦਿਖਾਉਂਗੀ। ਆਹ ਲਓ ਜੀ, ਸਾਈਜ਼ ਤੁਸੀਂ ਦੇਖ ਲਿਓ, ਤੁਹਾਨੂੰ ਬਹੁਤ ਹੀ ਵੱਡੇ ਸਾਈਜ਼ ਦੇ ਵਿੱਚ ਜਿਹੜੇ ਸ਼ਾਲ ਹੈਗੇ ਨੇ ਮਿਲਣਗੇ। ਦੋਨਾਂ ਪਾਸੇ ਤੋਂ ਦਿਖਾਉਣਾ ਕਿਉਂਕਿ ਟੂ ਟੂ ਟੋਨ ਵਾਲੇ ਸ਼ਾਲ ਨੇ, ਇਸ ਕਰਕੇ ਮੈਂ ਤੁਹਾਨੂੰ ਦੋਨਾਂ ਸਾਈਡਾਂ ਤੋਂ ਸ਼ਾਲ ਦਿਖਾਉਣੀ ਆ, ਲਾਈਟ ਡਾਰਕ ਵਾਲੇ, ਤੇ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲਈ ਜਾਇਓ, ਇਸੇ ਨੰਬਰ ਤੇ ਤੁਸੀਂ ਬੁੱਕ ਕਰ ਲਿਓ। ਆਹ ਲਓ ਜੀ, ਆਹ ਵਾਲਾ ਡਿਜ਼ਾਈਨ ਜਿਹੜਾ ਅੰਬੀ ਵਾਲਾ ਡਿਜ਼ਾਈਨ ਆ ਗਿਆ, ਬੇਲ ਅੰਬੀ ਤੇ ਬਹੁਤ ਹੀ ਸੋਹਣਾ ਤੇ ਬਾਰਡਰ ਵੀ ਬਹੁਤ ਹੀ ਸੋਹਣਾ। ਸਿਰਫ ਰੇਂਜ ਰਹਿਣੀ ਹੈ 450 ਰੁਪਿਆ। ਇਸ ਤੋਂ ਬਾਅਦ ਫਿਰ ਆਪਣਾ ਆ ਗਿਆ ਲਾਈਟ ਫਰੋਜੀ ਦੇ ਵਿੱਚ ਕਲਰ। ਆਹ ਲਓ ਜੀ, ਚੈੱਕ ਕਰੀ ਜਾਇਓ ਤੁਸੀਂ, ਬਹੁਤ ਹੀ ਸੋਹਣੇ ਸੋਹਣੇ ਸ਼ਾਲ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਤੇ ਲਾਈਟ ਡਾਰਕ ਦਾ ਕੰਬੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈ ਤੇ ਖੁੱਲੇ ਸਾਈਜ਼ ਦਾ ਸ਼ਾਲ, ਸਿਰਫ ਰੇਂਜ 450। ਆਹ ਲਓ ਜੀ, ਇਸ ਤੋਂ ਬਾਅਦ ਬਹੁਤ ਹੀ ਪਿਆਰਾ ਕਲਾਸੀਕਲ ਡਿਜ਼ਾਈਨ ਜਿਹੜਾ ਹੈਗਾ ਸ਼ਾਲ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਆਹ ਲਓ ਜੀ, ਲਾਈਟ ਡਾਰਕ ਦਾ ਕੰਬੋ, ਆਹ ਲਓ ਜੀ, ਬਹੁਤ ਹੀ ਪਿਆਰਾ ਹੈ। ਇਸ ਤੋਂ ਬਾਅਦ ਆਪਣਾ ਅਗਲਾ ਕਲਰ ਜਿਹੜਾ ਗ੍ਰੀਨ ਦੇ ਵਿੱਚ ਆ ਗਿਆ। ਸਾਰਿਆਂ ਦੇ ਵੱਖਰੇ ਵੱਖਰੇ ਜਿਹੇ ਡਿਜ਼ਾਈਨ ਤੁਹਾਨੂੰ ਮਿਲਣਗੇ। ਇਹਦਾ ਵੀ ਅੰਬੀ ਵਾਲਾ ਡਿਜ਼ਾਈਨ ਆ, ਬਹੁਤ ਹੀ ਪਿਆਰਾ। ਇਸ ਤੋਂ ਬਾਅਦ ਫੇਰ ਆਪਣੇ ਕੋਲੇ ਰੈੱਡ ਵਾਲਾ ਡਿਜ਼ਾਈਨ ਆਇਆ। ਆਹ ਲਓ ਜੀ, ਇਹ ਵੀ ਅੰਬੀ ਵਾਲਾ ਡਿਜ਼ਾਈਨ ਹੈ, ਜਾਲ ਵਾਲਾ, ਬਹੁਤ ਹੀ ਪਿਆਰਾ। ਸਾਈਜ਼ ਤੁਸੀਂ ਚੈੱਕ ਕਰੀ ਜਾਇਓ, ਖੁੱਲੇ ਖੁੱਲੇ ਸਾਈਜ਼ ਹੈ। ਰੇਂਜ ਰਹਿਣੀ ਹੈ ਸਿਰਫ ਜੀ ਗੁਰੂ ਨਾਨਕ ਸਟੋਰ ਉੱਤੇ 450 ਰੁਪਿਆ। 450 ਦੇ ਵਿੱਚ ਆਪਾਂ ਤੁਹਾਨੂੰ ਸ਼ਾਲ ਜਿਹੜੇ ਅੱਜ ਦੇ ਹੈਗੇ ਨੇ ਦੇਣੇ ਨੇ। ਤੇ ਆਹ ਲਓ ਜੀ, ਇਹ ਵਾਲਾ ਕਲਰ ਜਿਹੜਾ ਆਪਾਂ ਤੁਹਾਨੂੰ ਦੇਣਾ ਰਾਣੀ ਕਲਰ ਦੇ ਵਿੱਚ।
ਆਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਸਿਰਫ ਰੇਂਜ ਰਹੂਗੀ 450। 1000 ਵਾਲਾ ਸ਼ਾਲ ਆਪਾਂ ਤੁਹਾਨੂੰ ਸਿਰਫ ਦਿਆਂਗੇ 450 ਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਦਿਆਂਗੇ ਇਹਦਾ ਅਗਲਾ ਕਲਰ ਨੇਵੀ ਬਲੂ ਦੇ ਵਿੱਚ। ਆ ਲਓ ਜੀ, ਇਹ ਵਾਲਾ ਇਸ ਦਾ ਅਲੱਗ ਤੋਂ ਡਿਜ਼ਾਈਨ ਆਪਾਂ ਤੁਹਾਨੂੰ ਦਿਆਂਗੇ ਗੁਲਾਬ ਦੇ ਫੁੱਲ ਵਾਲਾ, ਤੇ ਨਿੱਕਾ ਨਿੱਕਾ ਫੁੱਲ ਜਿਹੜਾ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਪਿਆਰਾ ਛੋਟਾ ਛੋਟਾ ਫੁੱਲ ਜਿਹੜਾ ਹੈਗਾ ਇਹ ਸਾਰਾ ਸ਼ਾਲ ਦੇ ਵਿੱਚ ਜਾਲ ਵਾਂਗੂ ਭਰਿਆ ਹੋਇਆ। ਤੇ ਇਸ ਦਾ ਵੀ ਕੰਬੋ ਦੇਖ ਸਕਦੇ ਹੋ, ਲਾਈਟ ਡਾਰਕ। ਤੇ ਇਸੇ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਇੱਕ ਗ੍ਰੀਨ ਵਾਲਾ ਦੇਵਾਂਗੇ। ਆਹ ਲਓ ਜੀ, ਗ੍ਰੀਨ ਵਾਲਾ ਡਿਜ਼ਾਈਨ, ਡਬਲ ਸ਼ੇਡ। ਸਾਰੇ ਅੱਜ ਦੇ ਸ਼ਾਲ ਆਪਾਂ ਤੁਹਾਨੂੰ ਡਬਲ ਸ਼ੇਡ ਵਾਲੇ ਦੇਵਾਂਗੇ। ਆਹ ਲਓ ਜੀ, ਡਿਜ਼ਾਈਨ ਸਾਰੇ ਚੈੱਕ ਕਰੀ ਆਇਓ, ਬਹੁਤ ਹੀ ਸੋਹਣੇ ਆ। ਇਸ ਤੋਂ ਬਾਅਦ ਆਪਣਾ ਅਗਲਾ ਨਿਊ ਡਿਜ਼ਾਈਨ ਆ ਗਿਆ ਲਾਈਟ ਡਾਰਕ। ਆਹ ਲਓ ਜੀ, ਇਸ ਤੋਂ ਬਾਅਦ ਤੁਸੀਂ ਇਹਦਾ ਫਰੰਟ ਚੈੱਕ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਨੇਵੀ ਦੇ ਵਿੱਚ ਹੀ ਆਪਾਂ ਹੋਰ ਇੱਕ ਵੱਖਰਾ ਜਿਹਾ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ। ਆਹ ਲਓ ਜੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਵਾਓ, ਅੱਜ ਦੇ ਡਿਜ਼ਾਈਨ ਨੇ ਸ਼ਾਲਾਂ ਦੇ, ਸਿਰਫ ਰੇਂਜ ਰਹੂਗੀ 450 ਰੁਪਿਆ। 450 ਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਸੋਹਣੇ ਸ਼ਾਲ ਜਿਹੜੇ ਤੁਹਾਨੂੰ ਦੇਵਾਂਗੇ। ਤੇ ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ ਫਰੋਜੀ ਵਾਲਾ। ਆਹ ਲਓ ਜੀ, ਇਹ ਵਾਲਾ ਸ਼ੇਡ ਆ ਗਿਆ ਫਰੋਜੀ ਦੇ ਵਿੱਚ। ਆਹ ਲਓ ਜੀ, ਫਰੋਜੀ ਵਾਲਾ ਡਿਜ਼ਾਈਨ ਤੁਸੀਂ ਕਲੋਜ਼ ਤੋਂ ਚੈੱਕ ਕਰ ਲਓ, ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਇਹਦਾ ਆਪਾਂ ਤੁਹਾਨੂੰ ਦਿਆਂਗੇ 450 ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲੇ ਆ ਗਏ ਲਾਈਟ ਸ਼ੇਡ। ਲਾਈਟ ਸ਼ੇਡ ਦੇ ਵਿੱਚ ਵੀ ਤੁਸੀਂ ਇੱਕ ਪਿਸਤਾ ਟੋਨ ਦੇ ਵਿੱਚ ਦੇਖ ਸਕਦੇ ਹੋ। ਇਹ ਆਪਣੀ ਮੰਮੀ ਜਾਂ ਦਾਦੀ ਨੂੰ ਤੁਸੀਂ ਲੈ ਕੇ ਦੇ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਹੈਗਾ ਇਹਦਾ ਕਲਰ ਹੈ। ਲਾਈਟ ਡਾਰਕ ਦਾ ਬਹੁਤ ਹੀ ਸੋਹਣਾ ਕੰਬੋ ਹੈ। ਆਪਾਂ ਅਗਲਾ ਸ਼ੇਡ ਜਿਹੜਾ ਲੈ ਕੇ ਆਏ ਆ, ਮਸਟਰਡ ਸ਼ੇਡ ਦੇ ਵਿੱਚ ਲੈ ਕੇ ਆਏ ਆ। ਆਹ ਲਓ ਜੀ, ਚੈੱਕ ਕਰੀ ਆਇਓ ਨਾਲ ਦੀ ਨਾਲ। ਸਾਈਜ਼ ਤੁਹਾਨੂੰ ਦੇਵਾਂਗੇ ਆਪਾਂ ਚਾਦਰਾਂ ਜਿੱਡੇ ਜਿੱਡੇ 2.5-2.5 ਮੀਟਰ ਦੇ ਸ਼ਾਲ ਖੁੱਲੇ ਸਾਈਜ਼ ਦੇ ਨਾਲ, ਸਿਰਫ ਰੇਂਜ ਦਿਆਂਗੇ 450 ਰੁਪਿਆ। ਇਹ ਸ਼ਾਲ ਜਿਹੜੇ ਅੱਜ ਦੇ ਤੁਹਾਨੂੰ ਗੁਰੂ ਨਾਨਕ ਸਟੋਰ Maisar khana ਦੇ ਉੱਤੋਂ ਮਿਲਣਗੇ। ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸ਼ਾਲ ਜਿਹੜੇ ਹੈਗੇ ਨੇ ਬੁੱਕ ਕਰ ਲੈਣੇ ਆ। ਜਿਹੜਾ ਸਟਾਕ ਹੈ ਸਾਡੇ ਕੋਲੇ, ਜਿੰਨਾ ਮੈਂ ਤੁਹਾਨੂੰ ਦਿਖਾਉਂਗੀ ਇਹ ਵਾਲਾ ਸਟਾਕ ਸਾਡੇ ਕੋਲੇ ਲਿਮਟਿਡ ਜਿਹਾ ਸਟਾਕ ਹੋਊਗਾ, ਫਟਾਫਟ ਤੁਸੀਂ ਆਰਡਰ ਭੇਜ ਸਕਦੇ ਹੋ। ਆਹ ਲਓ ਜੀ, ਅੰਬੀ ਵਾਲਾ ਬੇਲ ਡਿਜ਼ਾਈਨ ਬਹੁਤ ਹੀ ਪਿਆਰਾ। ਤੇ ਇਸ ਦੇ ਵਿੱਚ ਆਪਾਂ ਅਗਲਾ ਬਲੈਕ ਦੇ ਵਿੱਚ ਲੈ ਕੇ ਆ ਗਏ। ਜਿਹੜੇ ਕਈ ਸ਼ਾਲ ਤਾਂ ਸਾਡੇ ਕੋਲੇ ਇਦਾਂ ਦੇ ਨੇ, ਜਿਹੜੇ ਆਹ ਵਾਲੇ ਸ਼ਾਲ ਨੇ, ਜਿਵੇਂ 1500-1500 ਦੀ ਰੇਂਜ ਵਾਲੇ ਸ਼ਾਲ ਨੇ ਪਿਓਰ ਵੂਲਨ ਦੇ, ਸਾਰੇ ਸ਼ਾਲਾਂ ਦੀ ਰੇਂਜ ਅੱਜ ਦੀ ਆਪਾਂ ਦੇਣੀ ਹੈ ਸਿਰਫ ਤੇ ਸਿਰਫ 450 ਰੁਪਿਆ। ਆਹ ਲਓ ਜੀ, ਅੱਜ ਦੇ ਸਾਰੇ ਆਫਰ ਪ੍ਰਾਈਸ ਦੇ ਵਿੱਚ ਨੇ। ਬਹੁਤ ਹੀ ਸੋਹਣਾ ਬਾਰਡਰ ਹੈ ਬਲੈਕ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਵਿੱਚ ਵੀ ਜਿਹੜਾ ਹੈਗਾ ਬਹੁਤ ਹੀ ਸੋਹਣਾ, ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ ਫੁੱਲ ਬਣਿਆ ਹੋਇਆ ਹੈ, ਡਿਜ਼ਾਈਨਿੰਗ ਬਹੁਤ ਹੀ ਪਿਆਰੀ ਹੈ।
ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਫੇਰ ਰੈੱਡ ਦਾ ਇੱਕ ਵੱਖਰਾ ਜਿਹਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਸਾਰੇ ਸ਼ਾਲ ਅੱਜ ਦੇ ਬਹੁਤ ਸੋਹਣੇ ਆ, ਸਿਰਫ ਰੇਂਜ ਰਹਿਣੀ ਹੈ ਜੀ 450 ਰੁਪਿਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੇਵਾਂਗੇ ਰਾਣੀ ਕਲਰ। ਆਹ ਲਓ ਜੀ, ਇਹ ਸ਼ਾਲ ਤੁਹਾਨੂੰ ਮਿਲੂਗਾ ਪਿਓਰ ਵੂਲਨ ਦਾ, ਪਿਓਰ ਮਰੀਨੇ ਦਾ ਸ਼ਾਲ, ਸਿਰਫ ਰੇਂਜ ਰਹੂਗੀ 450 ਰੁਪਿਆ। 1500 ਵਾਲਾ ਸ਼ਾਲ ਵੀ ਅੱਜ ਤੁਹਾਨੂੰ ਸਿਰਫ ਮਿਲਣਾ ਹੈ ਗੁਰੂ ਨਾਨਕ ਸਟੋਰ ਦੇ ਉੱਤੋਂ 450 ਰੁਪਏ ਦਾ। 450 ਦੇ ਵਿੱਚ 1500 ਵਾਲੇ, 800 ਵਾਲੇ, 1000 ਵਾਲੇ ਸਾਰੇ ਸ਼ਾਲ ਤੁਹਾਨੂੰ ਅੱਜ ਸਾਰੇ ਆਫਰ ਦੇ ਵਿੱਚ ਨੇ, ਸਾਰੇ ਤੁਹਾਨੂੰ 450 ਦੇ ਵਿੱਚ ਮਿਲਣਗੇ। ਆਹ ਲਓ ਜੀ, ਇਸ ਤੋਂ ਬਾਅਦ ਤੁਸੀਂ ਨੇਵੀ ਬਲੂ ਦੇ ਵਿੱਚ ਕਲਰ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਸ਼ਾਲ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਨੇਵੀ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਇੱਕ ਹੋਰ ਡਿਜ਼ਾਈਨ ਲੈ ਕੇ ਆ ਗਏ। ਤੁਸੀਂ ਬੇਲਾਂ ਦੇਖ ਸਕਦੇ ਹੋ, ਬੇਲਾਂ ਬਹੁਤ ਪਿਆਰੀਆਂ ਤੇ ਨਾਲ ਇਹਦਾ ਨਿੱਕਾ ਨਿੱਕਾ ਜਿਹੜਾ ਹੈਗਾ ਡਿਜ਼ਾਈਨ ਬਣਿਆ, ਬਹੁਤ ਹੀ ਸਾਰਾ ਜਾਲ ਵਾਂਗੂ ਭਰਿਆ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਡਾਰਕ ਮਹਿਰੂਨ ਦੇ ਵਿੱਚ। ਆਹ ਲਓ ਜੀ, ਇਹ ਵਾਲਾ ਆਪਾਂ ਤੁਹਾਨੂੰ ਡਾਰਕ ਮਹਿਰੂਨ ਦੇ ਵਿੱਚ ਦੇਵਾਂਗੇ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਬਾਓ ਡਿਜ਼ਾਈਨ, ਬਾਓ ਕਲਰ, ਡਾਰਕ ਮਹਿਰੂਨ। ਤੇ ਲਾਸਟ ਵਾਲਾ ਆਪਣੇ ਕੋਲੇ ਰਹਿ ਗਿਆ ਰੈੱਡ ਦੇ ਵਿੱਚ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ 2-200 ਵਾਲੇ, ਜਿਹੜੇ ਸਾਡੇ ਆਫਰ ਪ੍ਰਾਈਸ ਦੇ ਵਿੱਚ 400, 350 ਦੀ ਸੇਲ ਵਾਲੇ ਸ਼ਾਲ ਨੇ, ਉਹ ਵੀ ਮੈਂ ਤੁਹਾਨੂੰ ਅੱਜ ਸਿਰਫ ਦੇਵਾਂਗੀ 200 ਦੇ ਵਿੱਚ। ਆਹ ਲਓ ਜੀ, ਇਹ ਵਾਲਾ ਜਿਹੜਾ ਸਟਾਕ ਸੀਗਾ ਮੇਰੇ ਕੋਲੇ ਆਇਆ, ਇਹ ਵਾਲਾ ਸੀਗਾ 800 ਦੇ, 900 ਦੇ ਸ਼ਾਲਾਂ ਵਾਲਾ, ਇਹ ਸਿਰਫ ਮੈਂ ਤੁਹਾਨੂੰ ਦੇਣਾ 450 ਦਾ। ਇਹਦੇ 'ਚ ਕਲਰ ਮੈਂ ਸਾਰੇ ਤੁਹਾਨੂੰ ਦਿਖਾਤੇ ਨੇ। ਇਸ ਤੋਂ ਬਾਅਦ ਮੇਰੇ ਕੋਲੇ ਆ ਗਏ ਨੇ 200 ਦੀ ਸੇਲ ਵਾਲੇ ਸ਼ਾਲ। ਇਹਦਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮੋਟਾ ਤੇ ਬਹੁਤ ਹੀ ਸੋਹਣਾ ਸ਼ਾਲ ਹੈ। ਇਹ ਸ਼ਾਲ ਜਿਹੜਾ ਹੈਗਾ 450 ਤੇ 500 ਦੀ ਸੇਲ ਵਿੱਚ ਆਮ ਮਾਰਕੀਟ 'ਚ ਤੁਹਾਨੂੰ ਮਿਲੂਗਾ। ਇਹਦਾ ਸ਼ਾਲ ਦਾ ਤੁਸੀਂ ਸਾਈਜ਼ ਮੈਂ ਤੁਹਾਨੂੰ ਖੜੀ ਹੋ ਕੇ ਦਿਖਾਉਣੀ ਹੈ, ਸਾਈਜ਼ ਕਿੰਨਾ ਵੱਡਾ ਹੈ। ਸਿਰਫ ਰੇਂਜ ਰਹੂਗੀ 250 ਰੁਪਿਆ। ਇਹ ਮੈਂ ਸਾਰੇ ਸ਼ਾਲ ਤੁਹਾਨੂੰ 500 ਦੇ ਆਪਾਂ ਦੋ ਦਿਆਂਗੇ। ਆ ਲਓ ਜੀ, ਕਲਰ ਤੁਸੀਂ ਚੈੱਕ ਕਰੀ ਜਾਇਓ। ਇਹ ਆਪਾਂ ਤੁਹਾਨੂੰ 500 ਦੇ ਅੱਜ ਦੇ ਸਾਰੇ ਸ਼ਾਲ ਜਿਹੜੇ ਹੈਗੇ ਨੇ, ਇਹ ਆਫਰ ਪ੍ਰਾਈਸ ਦੇ ਵਿੱਚ ਨੇ। ਇਹ ਆਪਾਂ ਤੁਹਾਨੂੰ 500 ਦੇ ਦੋ ਸ਼ਾਲ ਦਿਆਂਗੇ। ਆ ਲਓ ਜੀ, ਕਲਰ ਤੁਸੀਂ ਫਟਾਫਟ ਦੇਖੀ ਜਾਇਓ। ਸਾਈਜ਼ ਇਹਨਾਂ ਦੇ ਖੁੱਲੇ, ਚੌੜਾਈ ਲੰਬਾਈ, ਤੁਸੀਂ ਇਹਨਾਂ ਦੀ ਚੌੜਾਈ ਚੈੱਕ ਕਰ ਸਕਦੇ ਹੋ ਸ਼ਾਲਾਂ ਦੀ। ਆ ਲਓ ਜੀ, ਚੌੜਾਈ ਲੰਬਾਈ ਪੂਰੀ ਫੁੱਲ ਸਾਈਜ਼। ਇਹ ਵੀ ਸਾਰੇ ਟੂ ਟੋਨ ਵਾਲੇ ਨੇ, ਡਬਲ ਸ਼ੇਡ ਨੇ। ਥੱਲੇ ਤੋਂ ਤੁਹਾਨੂੰ ਵੱਖਰਾ ਜਿਹਾ ਡਿਜ਼ਾਈਨ ਮਿਲੂਗਾ, ਕਲਰ ਮਿਲੂਗਾ, ਉੱਪਰੋਂ ਤੁਹਾਨੂੰ ਵੱਖਰਾ ਕਲਰ ਮਿਲੂਗਾ। ਤੇ ਸਾਰੇ ਸੂਟ ਸ਼ਾਲ ਦੇ ਸੋਹਣੇ ਦੇਣੇ ਤੁਹਾਨੂੰ ਆਪਾਂ 500 ਦੇ ਦੋ। ਆਹ ਲਓ ਜੀ, ਕਲਰ ਚੈੱਕ ਕਰੀ ਜਾਇਓ। ਕਿਸੇ ਕਿਸੇ ਕਲਰ 'ਚ ਤੁਹਾਨੂੰ ਜਿਹੜੇ ਦੋ ਸ਼ਾਲ ਵੀ ਮਿਲਣਗੇ।
ਆ ਲਓ ਜੀ, ਸਕਰੀਨਸ਼ਾਟ ਲੈ ਲਿਓ ਤੁਸੀਂ ਫਟਾਫਟ। ਸਾਰੇ ਸਾਈਜ਼ ਪੂਰੇ ਖੁੱਲੇ ਤੇ ਸਿਰਫ ਸ਼ਾਲ 500 ਦੇ ਦੋ ਇਹ ਵਾਲੇ। ਆ ਲਓ ਜੀ, ਇਹਨੂੰ ਤੁਸੀਂ ਲੋਈ ਵੀ ਕਹਿ ਸਕਦੇ ਹੋ। ਇੰਨਾ ਵੱਡਾ ਜਿਹੜਾ ਸਾਈਜ਼ ਆਪਾਂ ਤੁਹਾਨੂੰ ਦਿਆਂਗੇ ਤੇ ਸਾਰਿਆਂ ਦੀ ਜਿਹੜੀ ਰੇਂਜ ਹੈਗੀ ਹੈ 500 ਦੇ ਦੋ ਵਾਲੀ ਹੈ ਇਹ। ਆ ਲਓ ਜੀ, ਕਲਰ ਤੁਸੀਂ ਚੈੱਕ ਕਰੀ ਜਾਇਓ, ਕਲਰ, ਫਲਾਵਰ ਡਿਜ਼ਾਈਨ, ਬਾਕੀ ਬਰਾਊਨ ਕਲਰ, ਕੋਈ ਕਲਰ ਗ੍ਰੇ ਆ ਗਿਆ, ਕੋਈ ਕਲਰ ਕਿੱਦਾਂ ਦਾ ਆ ਗਿਆ। ਆ ਲਓ ਜੀ, ਇਹ ਸਾਰੇ ਕਲਰ ਜਿਹੜੇ ਬਹੁਤ ਪਿਆਰੇ ਨੇ, ਖੁੱਲੇ ਖੁੱਲੇ ਸਾਈਜ਼ ਦੇ ਸਾਰੇ ਸ਼ਾਲ ਨੇ ਤੇ ਸਿਰਫ ਆਪਾਂ ਦੇਣੇ ਨੇ ਤੁਹਾਨੂੰ 500 ਦੇ ਦੋ। ਆਹ ਲਓ ਜੀ, ਆਹ ਲਓ ਜੀ, ਬਾਕੀ ਕਲਰ ਮੈਂ ਤੁਹਾਨੂੰ ਕੁਝ ਦਿਖਾ ਦਿੰਨੀ ਆ, ਬਹੁਤ ਹੀ ਕਲਰ ਸਾਰੇ ਪਿਆਰੇ ਨੇ। ਇਹ ਵੀ ਡਬਲ, ਆਹ ਲਓ ਜੀ, ਇਹ ਵੀ ਡਬਲ ਸ਼ੇਡ ਵਾਲੇ ਨੇ, ਖੁੱਲੇ ਸਾਈਜ਼ਾਂ ਦੇ ਨੇ ਸਾਰੇ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਹੈ। ਆਹ ਲਓ ਜੀ, ਰੇਂਜ ਰਹਿਣੀ ਹੈ ਸਿਰਫ 500 ਦੇ ਦੋ ਦੇਵਾਂਗੇ ਆਪਾਂ ਤੁਹਾਨੂੰ, ਬਹੁਤ ਹੀ ਸੋਹਣੇ ਤੇ ਕੁਆਲਿਟੀ, ਬੈਸਟ ਕੁਆਲਿਟੀ ਦੇ ਸ਼ਾਲ। ਆਹ ਲਓ ਜੀ, ਸਾਈਜ਼ ਚੈੱਕ ਕਰੀ ਜਾਇਓ, ਕਲਰ ਬੜੇ ਪਿਆਰੇ ਨੇ, 500 ਦੇ ਦੋ। ਆਹ ਲਓ ਜੀ, ਜਿਵੇਂ ਆਹ ਸਾਡੇ ਕੋਲੇ ਕੋਈ ਇੱਕ ਅੱਧਾ ਸਿੰਗਲ ਪੀਸ ਪਿਆ ਹੁੰਦਾ, ਜਿਵੇਂ 500 ਤੋਂ 600 ਦੀ ਰੇਂਜ ਦੇ ਵਿੱਚ ਹੁੰਦਾ, ਇਹ ਵੀ ਆਪਾਂ ਸਿਰਫ ਤੁਹਾਨੂੰ 250 ਦੀ ਰੇਂਜ ਦੇ ਵਿੱਚ ਦੇਣਾ। ਬਲੈਕ ਕਲਰ ਦਾ ਬਹੁਤ ਸੋਹਣਾ। ਇਸ ਤੋਂ ਬਾਅਦ ਆਪਣੇ ਕੋਲੇ ਜਿਹੜੇ ਆ ਗਏ ਦਾਦੀਆਂ ਵਾਲੇ ਕਲਰ ਆ ਗਏ, ਇਹ ਵੀ ਆਪਾਂ 500 ਦੇ ਵਿੱਚ ਤੁਹਾਨੂੰ ਦੋ ਦੇਣੇ ਆ। ਆਹ ਲਓ ਜੀ, ਇਹ ਸਾਰੇ ਬੈਸਟ ਕੁਆਲਿਟੀ ਵਾਲੇ ਸ਼ਾਲ ਹੈ। ਸਾਈਜ਼ ਖੁੱਲੇ ਤੇ ਖੁੱਲੇ ਖੁੱਲੇ ਲਾਈਟ ਲਾਈਟ ਕਲਰ ਹੈ ਇਹਨਾਂ ਦੇ, ਡਿਜ਼ਾਈਨ ਇਹਨਾਂ ਦੇ ਸਾਰਿਆਂ ਦੇ ਵੱਖਰੇ ਵੱਖਰੇ ਹੋਣਗੇ। ਆਹ ਲਓ ਜੀ, ਇਹਦੇ ਵਿੱਚ ਆਹ ਵਾਲਾ ਲਾਸਟ ਵਾਲਾ ਆਪਣੇ ਕੋਲੇ ਰਹਿ ਗਿਆ, ਨਿੱਕੀ ਬੂਟੀ ਵਾਲਾ ਡਿਜ਼ਾਈਨ। ਆਹ ਲਓ ਜੀ, ਇਹ ਸ਼ਾਲ ਜਿਹੜੇ ਆਪਾਂ ਦਿੱਤੇ ਆ ਹੁਣ ਲਾਸਟ ਵਾਲੇ ਤੁਹਾਨੂੰ, ਇਹ ਆਪਾਂ ਤੁਹਾਨੂੰ ਦਿਆਂਗੇ 500 ਦੇ ਦੋ। ਜਿਹੜੇ ਪਹਿਲਾਂ ਵਾਲੇ ਸ਼ਾਲ ਦਿੱਤੇ ਆ 450 ਦਾ ਇੱਕ ਸ਼ਾਲ ਦਿਆਂਗੇ, 800 ਦੇ ਰੇਟ ਵਾਲਾ 450 ਦਾ ਅੱਧੇ ਰੇਟ ਤੇ ਤੁਹਾਨੂੰ ਆਪਣੇ ਗੁਰੂ ਨਾਨਕ ਸਟੋਰ Maisar khana ਦੇ ਉੱਤੋਂ ਤੁਹਾਨੂੰ ਸੋਹਣੀ ਸੋਹਣੀ ਵੈਰਾਈਟੀ ਦੇ ਵਿੱਚ ਵੂਲਨ ਦੇ, ਪਿਓਰ ਵੂਲਨ ਦੇ ਤੇ ਗਰਮ ਗਰਮ ਸ਼ਾਲ ਜਿਹੜੇ ਹੈਗੇ ਨੇ ਮਿਲਣਗੇ। ਤੇ ਜੇ ਤੁਸੀਂ ਸਾਡੀ ਵੀਡੀਓ ਨੇੜੇ ਤੇੜੇ ਦੇਖਦੇ ਹੋ ਤਾਂ ਤੁਸੀਂ ਸਾਡੇ ਸਟੋਰ ਤੇ ਹੀ ਵਿਜ਼ਿਟ ਕਰ ਸਕਦੇ ਹੋ। ਆਨਲਾਈਨ ਦਾ ਕੰਮ ਆਪਾਂ ਕਰਦੇ ਹਾਂ ਤੇ ਤੁਸੀਂ ਖੁੱਲੇ ਦਿਲ ਨਾਲ ਸਾਡੇ ਕੋਲੋਂ ਮੰਗਾ ਸਕਦੇ ਹੋ ਬੇਝਿਜਕ ਹੋ ਕੇ, ਕਿਉਂਕਿ ਅਸੀਂ ਬੈਸਟ ਕੁਆਲਿਟੀ, ਜਿਹੜੀ ਕੁਆਲਿਟੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਹੈ, ਸੇਮ ਕੁਆਲਿਟੀ ਤੁਹਾਡੇ ਘਰੇ ਪਹੁੰਚੂਗੀ। ਤੇ ਆਪਾਂ ਜਿਹੜਾ ਪੋਸਟ ਆਫਿਸ ਰਾਹੀਂ ਕੋਰੀਅਰ ਕਰਾਂਗੇ। ਤੇ ਤੁਸੀਂ ਵੀਡੀਓ ਲਾਈਕ ਸ਼ੇਅਰ ਕਰਨਾ ਜੀ, ਸੋਹਣਾ ਜਿਹਾ ਕਮੈਂਟ ਕਰਨਾ। ਧੰਨਵਾਦ।